ਲਾਈਟਾਂ ਬਾਈ ਜੀ ਇਹਦੀਆਂ ਜਮਾਂ ਬਿਲਕੁਲ ਨਵੀਆਂ, ਸਾਰੀਆਂ ਗੱਡੀਆਂ ਨਿਊ ਸ਼ੇਪ ਦੇ ਵਿੱਚ ਆ ਬਾਈ ਜੀ।
ਜੀ। ਠੀਕ ਹੈ ਜੀ।
ਠੀਕ ਹੈ ਜੀ।
ਜੀ।
ਨਿਊ ਸ਼ੇਪ ਦੇ ਵਿੱਚ ਸਾਰੀਆਂ ਗੱਡੀਆਂ ਆਈਆਂ, ਉਹ 12 ਮਾਡਲ ਖੜੀਆਂ ਦੋ ਜੀ। ਇਹ 11 ਮਾਡਲ ਦੀ ਗੱਲ ਕਰਦੇ ਜੀ, ਲਾਈਟਾਂ ਬਿਲਕੁਲ ਨਵੀਆਂ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ ਜੀ।
ਠੀਕ ਹੈ ਜੀ। ਜੀ।
ਜਮਾਂ ਓਕੇ ਹੈ ਜੀ ਗੱਡੀ।
ਠੀਕ ਹੈ। ਲਓ।
ਸੀਟ ਕਵਰ ਬਾਈ ਜੀ ਇਹਦੇ ਤੁਸੀਂ ਅੰਦਰ ਨਿਗਾਹ ਮਾਰਿਓ, ਸੀਟ ਕਵਰ ਜਮਾਂ ਹੀ ਨਵੇਂ ਆ ਬਾਈ।
ਠੀਕ ਹੈ ਜੀ।
ਬਾਹਲੇ ਗੰਦੇ ਸੀਟ ਕਵਰ ਸੀ, ਨਵੇਂ ਚੜਾਏ ਹੈਗੇ।
ਜੀ।
ਹੁਣੀ 14,000 ਰੁਪਇਆ ਲਾਇਆ ਜੀ, ਜਮਾਂ ਹੀ ਨਵੇਂ ਸੀਟ ਕਵਰ ਐ, ਓਕੇ।
ਠੀਕ ਹੈ। ਟਾਇਰ ਤਾਂ ਬਈ ਸਾਰੀਆਂ ਗੱਡੀਆਂ ਦੇ ਹਨਾ 80 ਤੋਂ 85 ਪੈਸੇ ਕੰਡੀਸ਼ਨ ਪਈ ਆ। ਇਹਦੇ ਟਾਇਰ ਵੀ ਚੌੜੇ ਲੱਗੇ ਹਨਾ।
ਹਾਂਜੀ, ਇਹਦੇ ਚੌੜੇ ਟਾਇਰ ਆ ਬਾਈ ਜੀ, 16 ਨੰਬਰ ਟਾਇਰ ਆ।
ਠੀਕ ਹੈ ਜੀ। ਜੀ।
ਇਹ ਟਾਇਰਾਂ ਦੀ ਹਾਲਤ ਹੈਗੀ ਆ 90 ਪੈਸੇ।
ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਤੁਹਾਡੇ ਲਈ ਗਰੁੱਪ ਵੀਡੀਓ ਲੈ ਕੇ ਆਂਦੇ Innova G4 ਗੱਡੀਆਂ ਦੀ। ਅੱਜ ਆਪਾਂ ਫਿਰ ਤੁਹਾਡੇ ਲਈ ਲੈ ਕੇ ਆਂਦੀਆਂ ਗੀਆਂ। ਪਹਿਲਾਂ ਵਾਲੀ ਵੀਡੀਓ ਸੀਗੀਆਂ 4 ਗੱਡੀਆਂ, ਐਤਕੀ ਹੈਗੀਆਂ 5। ਬਾਈ ਰਣਜੋਤ ਕੋਲੇ ਗੱਡੀਆਂ ਸੇਲ ਵਾਸਤੇ ਆਈਆਂ ਵੀ, ਠੀਕ ਹੈ। ਕਸਟਮਰ ਦੀਆਂ ਗੱਡੀਆਂ ਗੀਆਂ। ਡੀਲ ਤੁਹਾਡੀ ਬਾਈ ਰਣਜੋਤ ਤੁਹਾਡੇ ਨਾਲ ਕਰਵਾ ਦੂਗਾ, ਠੀਕ ਹੈ। ਜਿੰਨਾ ਹੀ ਮਾਨਤਾ ਹੋ ਸਕਿਆ ਓਨਾ ਕਰਵਾ ਦੂ, ਠੀਕ ਹੈ। ਬਾਕੀ ਰੇਟ ਬਈ ਗੱਡੀਆਂ ਦੇ ਨਾ ਤੁਹਾਨੂੰ ਦੇਣ ਵਾਲੀ ਦੱਸਾਂਗੇ ਆਪਾਂ, ਜਿਹੜੇ ਰੇਟ ਤੇ ਗੱਡੀਆਂ ਦੇਣੀਆਂ ਉਹੀ ਰੇਟ ਦਵਾਂਗੇ। ਪਹਿਲਾਂ ਹੀ ਵਿਹੜਾ ਤੁਸੀਂ ਖਾਲੀ ਕਰਤਾ, ਬਹੁਤ ਪਿਆਰ ਦਿੱਤਾ ਵੀਡੀਓ ਨੂੰ ਬਾਈ। ਤੇ ਅੱਜ ਆਪਾਂ ਤੁਹਾਡੇ ਲਈ ਦੂਜੀ ਵੀਡੀਓ ਲੈ ਕੇ ਆਂਦੀ ਹੈਗੀ। ਇਹਦੇ ਚ ਆਪਾਂ ਤੁਹਾਨੂੰ 5 ਗੱਡੀਆਂ ਦਵਾਂਗੇ Innova G4 ਆ। ਪਹਿਲੀ ਹੈਗੀ 2008 ਮਾਡਲ ਆ। ਪੰਜੇ ਬਾਈ ਆਪਾਂ ਤੁਹਾਨੂੰ ਪਹਿਲਾਂ ਦੱਸ ਦਈਏ ਪੰਜਾਬ ਨੰਬਰ ਦੀਆਂ ਰਹਿਣਗੀਆਂ, ਠੀਕ ਆ। ਕੰਡੀਸ਼ਨ ਬਾਏ ਸਾਰੀਆਂ ਓਕੇ ਮਿਲਣਗੀਆਂ, ਜਿੰਨੀ ਕਿ ਰੰਗ ਪੇਂਟ ਦੀ ਹੋਊਗੀ ਉਨੀ ਤੁਹਾਨੂੰ ਦੱਸ ਕੇ ਦਿੱਤੀ ਜਾਊਗੀ, ਕੋਈ ਲੁੱਕ ਲਪੇਟ ਨਹੀਂ ਰੱਖੀ ਜਾਣੀ, ਠੀਕ ਹੈ ਵੀਰੇ। ਬਾਈ ਰਣਜੋਤ ਪਹਿਲਾਂ ਹੀ ਗੱਲਬਾਤ ਕਰ ਲੈਂਦਾ ਹੁੰਦਾ ਜਿਹੜੇ ਵੀਰ ਦੀ ਗੱਡੀ ਆਉਂਦੀ ਹੈ, ਠੀਕ ਆ। ਓਕੇ ਗੱਲਬਾਤ ਹੁੰਦੀ ਜਿੰਨੀਆਂ ਗੱਡੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ। ਨਿਊ ਸ਼ੇਪ ਦੇ ਵਿੱਚ ਤਿਆਰ ਹੋਈ ਵੀ, ਲਾਈਟਾਂ ਲੂਟਾਂ ਤੁਸੀਂ ਦੇਖ ਸਕਦੇ ਹੋ ਵੀਰੇ, ਠੀਕ ਹੈ। ਓਕੇ ਗੱਲਬਾਤ ਸਾਰੀ ਗੱਡੀ। ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ ਬਾਈ, ਠੀਕ ਆ, ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਟੱਚਿੰਗ ਹੈਗਾ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਾਈ ਇਹ ਟਾਇਰ ਕਿਹੜੀ ਕੰਪਨੀ ਦੇ ਲੱਗੇ ਜੀ?
ਟਾਇਰ ਬਾਈ ਜੀ MRF ਦੀ ਹੈ ਜੀ।
MRF company ਦੇ ਟਾਇਰ ਲੱਗਿਆ। ਇੱਕ ਵਾਰ ਬਾਈ ਇੰਟੀਰੀਅਰ ਤੇ ਝਾਤ ਮਰਾ ਦੀ ਕਰਾਂ। ਸਰਵਿਸ ਵਗੈਰਾ ਓਕੇ ਵੀਰੇ ਸਾਰੀਆਂ ਗੱਡੀਆਂ ਦੀ?
ਜਮਾਂ ਬਾਈ।
ਲਓ ਬਈ, ਸਾਰੀਆਂ ਗੱਡੀਆਂ ਦੀ ਸਰਵਿਸ ਵਗੈਰਾ ਤੁਹਾਨੂੰ ਓਕੇ ਮਿਲ ਜੂ, ਠੀਕ ਆ। ਅੰਦਰੋਂ ਇੰਟੀਰੀਅਰ ਬੈਕ ਝਾਤ ਮਾਰੋ ਇੱਕ ਵਾਰ ਤੁਸੀਂ। ਟੱਚ ਪਲੇਅਰ ਲੱਗਿਆ, ਏਸੀ ਹੀਟਰ ਓਕੇ ਆ, ਨਵੇਂ ਮੈਟ ਲੱਗੇ ਆ, ਸੀਟ ਕਵਰ ਚੰਗੇ ਚੜੇ ਸੀਟਾਂ ਦੇ ਵਿੱਚ ਬਈ, ਠੀਕ ਆ। ਓਕੇ ਗੱਲਬਾਤ, ਚਾਲ ਚਲਾਵੇ, ਠੀਕ ਆ ਬਾਈ, ਪੁੱਛਣ ਦੀ ਲੋੜ ਨਹੀਂ। ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀਰ ਦੀ, ਠੀਕ ਆ। ਜਿੰਨੀਆਂ ਵੀਡੀਓ ਪਾਈਆਂ ਤੇ ਪਹਿਲਾਂ ਗਰੁੱਪ ਵੀਡੀਓ ਪਾਈ ਸੀਗੀ, ਉਹ ਵੀ ਵੀਰ ਦੀ ਨਾ ਫੋਨ ਤੇ ਹੀ ਸਾਈ ਪਾਈ ਸੀ ਵੀਰਾਂ, ਠੀਕ ਆ। ਬੁੱਕ ਕਰਤੀਆਂ ਸੀਗੀਆਂ ਗੱਡੀਆਂ। ਤੁਸੀਂ ਬਾਈ ਬੇਨਤੀ ਆ ਤੁਹਾਡੇ ਮੂਹਰੇ, ਠੀਕ ਆ, ਕਾਲ ਵੀਰ ਉਹੀ ਕਰੋ ਜਿਹੜੇ ਵੀਰ ਲੈਣ ਦੇ ਚਾਹਵਾਨ ਹੁੰਦੇ, ਠੀਕ ਆ। ਤੇ ਲੇਟ ਫੇਟ ਨਾ ਹੋਇਆ ਕਰੋ ਬਾਈ, ਠੀਕ ਆ। ਗੱਡੀ ਜਦੋਂ ਤੁਸੀਂ ਦੇਖ ਲੈਂਦੇ ਹੁੰਦੇ ਆ, ਵੀਰ ਨਾਲ ਗੱਲਬਾਤ ਕਰ ਲਿਆ ਕਰੋ, ਠੀਕ ਆ। ਜੋ ਵੀ ਤੁਹਾਡੀ ਡੀਲ ਹੁੰਦੀ ਆ ਫੋਨ ਤੇ ਸਾਈ ਤੁਸੀਂ ਪਾ ਕੇ ਬੁੱਕ ਕਰ ਸਕਦੇ ਹੋ, ਤੁਹਾਡੀ ਪੇਮੈਂਟ ਕਿਤੇ ਨਹੀਂ ਜਾਂਦੀ। ਇਹ G4 ਗੱਡੀ ਆ ਵੀਰੇ, 2008 ਮਾਡਲ ਆ। ਰੇਟ ਇਹਦਾ ਦੇਣ ਵਾਲਾ ਹੈਗਾ ਗਾ 2,45,000 ਦੀ ਗੱਡੀ ਵੀਰ ਨੇ ਛੱਡ ਦੇਣੀ ਆ ਬਾਈ। ਇਦੋਂ ਅੱਗੇ ਆ ਗਈ 2009 ਮਾਡਲ।
ਇਹ ਵੀ ਬਾਈ ਪੰਜਾਬ ਨੰਬਰ ਦੀ ਆ, ਠੀਕ ਆ। ਚੈੱਕ ਕਰ ਲਓ, ਨਿਊ ਸ਼ੇਪ ਦੇ ਵਿੱਚ ਇਹ ਵੀ ਤਿਆਰ ਹੋਈ ਵੀ ਆ, ਓਕੇ ਗੱਲਬਾਤ ਆ। ਸਰਵਿਸ ਵਗੈਰਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਬਾਈ ਸਾਰੀਆਂ ਗੱਡੀਆਂ ਦੀ ਹੋਈ ਵੀ ਆ। ਇਹਦੇ ਵੀਰੇ ਬੰਪਰ ਟੱਚਿੰਗ ਹੋਣਗੇ?
ਬਈ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੈ ਤਾਂ ਸਾਰੀ ਗੱਡੀ ਓਰੀਜਨਲ ਆ ਜੀ।
ਲਓ ਬਈ, ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ, ਠੀਕ ਆ।
9 ਮਾਡਲ ਹੈ, ਸਾਰੇ ਸੀਸੇ ਨਾਲ ਦੇ ਆ।
ਸਾਰੇ ਸੀਸੇ ਨਾਲ ਦੇ ਮਿਲਣਗੇ, ਠੀਕ ਆ ਬਾਈ। ਕੋਈ ਇੱਕ ਅੱਧਾ ਸੀਸਾ ਵੀ ਚੇਂਜ ਨਹੀਂ ਹੋਣਾ ਗੱਡੀ ਦਾ। ਤੇ ਟਾਇਰਾਂ ਤੇ ਚੱਕ ਝਾਤ ਮਾਰੋ ਮਾੜੀ, ਟਾਇਰ ਤਾਂ ਬਾਈ ਨਵੇਂ ਪਏ ਜਮੇ ਤੇ ਯਾਰ।
ਹਾਂਜੀ। ਨਹੀਂ ਬਾਈ, ਨਵੇਂ ਤਾਂ ਨਹੀਂ ਹੈਗੇ ਪ੍ਰਦੀਪ ਵੀਰੇ, ਮੰਨ ਲਓ ਵੀ 80 ਕੁ ਪੈਸੇ ਟਾਇਰਾਂ ਦੀ ਹਾਲਤ ਆ, 70 ਤੋਂ 80 ਪੈਸੇ ਜਿਹੜੀ ਸਹੀ ਹੈ।
ਲਓ ਬਈ ਟਾਇਰਾਂ, ਠੀਕ ਹੈ ਜੀ। ਜੀ ਲਓ ਬਈ, ਟਾਇਰਾਂ ਦੇ ਵਿੱਚ ਵੀਲ ਕੱਪ, 70 ਤੋਂ 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਰੰਗ ਪੇਂਟ ਦੀ ਬਾਈ ਸਾਰੀ ਓਰੀਜਨਲ ਆ, ਠੀਕ ਆ। ਜਿੰਨੀ ਵੀਰ ਨੇ ਗੱਲ ਕਹਿਤੀ ਓਨੀ ਗੱਲ ਬਸ ਤੁਹਾਨੂੰ ਮਿਲੂਗੀ, ਠੀਕ ਆ। ਇੱਕ ਵਾਰ ਤੁਸੀਂ ਹੁਣ ਇੰਟੀਰੀਅਰ ਬਾਈ ਝਾਤ ਮਾਰੋ, ਸੱਤ ਵਗੈਰਾ ਤੁਸੀਂ ਦੇਖ ਲਈ, ਠੀਕ ਆ। ਕੋਈ ਪੇਂਟ ਨਹੀਂ ਹੈਗੀ, ਠੀਕ ਆ ਬਈ, ਓਰੀਜਨਲ ਪੇਂਟ ਦੀ ਕਾਰ ਆ। ਤੇ ਆਪਾਂ ਬਾਈ ਤੁਹਾਨੂੰ ਦੱਸ ਦਈਏ ਨਾਲੇ, ਜਿੰਨੀਆਂ ਵੀ ਗੱਡੀਆਂ ਵੀਰ ਕੋਲ ਹੈਗੀਆਂ ਸਾਰੀਆਂ ਸੈਂਟਰ ਲੌਕ ਦੇ ਨਾਲ ਆ। ਇੱਕ ਵਾਰ ਬਾਈ ਇੰਟੀਰੀਅਰ ਤੇ ਝਾਤੇ ਦੀ ਮਰਾਦੀ ਕਰਾਂ ਆਈ ਕਰਨ ਨੇੜੇ। ਲਓ ਬਈ, ਇੰਟੀਰੀਅਰ ਬਾਈ ਗੱਡੀ ਚੈੱਕ ਕਰੋ ਕਰਾਂ, ਐਨ ਸਾਫ ਸੁਥਰਾ ਇੰਟੀਰੀਅਰ ਪਿਆ ਹੈਗਾ। ਇਹਦੇ 'ਚ ਵੀ ਟੱਚ ਪਲੇਅਰ ਲੱਗਿਆ ਵੀਰੇ?
ਹਾਂਜੀ, ਵੱਡੀ ਟੱਚ ਆ ਬਾਈ, ਸੀਟ ਕਵਰ ਇਹਦੇ ਬਹੁਤ ਸੋਹਣੇ ਆ ਬਾਈ।
ਠੀਕ ਹੈ। ਲਓ ਵੀ, ਲਾਈਟਿੰਗ ਵਗੈਰਾ ਵੀ ਹੋਈ ਵੀ ਹੈ ਗੱਡੀ ਦੇ ਵਿੱਚ, ਠੀਕ ਆ। ਬਹੁਤ ਹੀ ਸਾਫ ਸੁਥਰੀ ਗੱਡੀ ਆ। ਸੀਟ ਕਵਰ ਚੈੱਕ ਕਰ ਲਓ, ਮੈਟ ਮੂਟ ਚੰਗੇ ਲੱਗਿਆ ਗੱਡੀ ਦੇ ਵਿੱਚ, ਮੈਟਿੰਗ ਵਗੈਰਾ ਹੋਈ ਵੀ ਆ। ਇਹਦਾ ਰੇਟ ਬਾਈ ਦੇਣ ਵਾਲਾ ਹੈਗਾਗਾ 2,80,000 ਬਾਈ, ਕਿ ਹੋਰ ਮਾੜਾ ਮੋਟਾ ਹੋ ਜੂ ਮਾਨਤਾਨ?
ਲਾਸਟ ਬਾਈ, ਲਾਸਟ ਜਮਾ ਪ੍ਰਦੀਪ ਵੀਰੇ, ਤੁਹਾਡੇ ਚੈਨਲ ਦਾ ਨਾਂ ਲੈ ਦੇ ਬੰਦਾ, ਠੀਕ ਹੈ ਜੀ, 2,75,000 ਦੀ ਲਾਸਟ ਛੱਡ ਦੇ।
ਹਾਂਜੀ।
ਗੱਡੀ ਬਹੁਤ ਸੋਹਣੀ ਤੇ ਸਾਫ ਸੁਥਰੀ ਹੈ ਜੀ।
ਲਓ ਬਈ, ਓਰੀਜਨਲ ਕਾਰ ਆ, ਠੀਕ ਆ ਸਾਰੀ। 5000 ਦਾ ਮਾਨਤਾਨ ਤੁਹਾਡਾ। ਪਹਿਲਾਂ ਬਾਈ ਨੇ ਮੈਨੂੰ ਦੱਸਿਆ ਸੀ, ਕਹਿੰਦਾ ਵੀ 2,80,000 ਡਿਮਾਂਡ ਕਰਦੇ ਆ, 5000 ਦਾ ਮਾਨਤਾਨ ਤੁਹਾਡਾ ਆਪਣੀ ਵੀਡੀਓ ਥਰੂ ਹੋ ਜੂ, ਠੀਕ ਆ। 2,75,000 ਦੀ ਗੱਡੀ ਤੁਹਾਨੂੰ ਨੈਟ ਮਿਲ ਜਾਣੀ ਇਹ। ਇਦੋਂ ਅੱਗੇ ਆ ਗਈ 2011 ਮਾਡਲ। ਚੈੱਕ ਕਰੋ ਬਈ, ਗੱਡੀ ਐਨ ਸਾਫ ਸੁਥਰੀ ਪਈ, ਠੀਕ ਆ। ਲਾਈਟਾਂ ਲੂਟਾਂ ਚੇਂਜ ਹੋਈਆਂ ਵੀ ਮੂਹਰਲੀਆਂ, ਜਮਾਂ ਨਵੀਆਂ ਲਾਈਟਾਂ ਲਵਾਈਆਂ
ਪ੍ਰਦੀਪ ਵੀਰੇ, ਲਾਈਟਾਂ ਬਾਈ ਜੀ ਇਹਦੀਆਂ ਜਮਾ ਬਿਲਕੁਲ ਨਵੀਆਂ, ਸਾਰੀਆਂ ਗੱਡੀਆਂ ਨਿਊ ਸ਼ੇਪ ਦੇ ਵਿੱਚ ਆ ਬਾਈ ਜੀ, ਠੀਕ ਹੈ ਜੀ।
ਜੀ। ਠੀਕ ਹੈ ਜੀ। ਜੀ
ਨਿਊ ਸ਼ੇਪ ਦੇ ਵਿੱਚ ਸਾਰੀਆਂ ਗੱਡੀਆਂ ਆਈਆਂ, ਉਹ 12 ਮਾਡਲ ਖੜੀਆਂ ਦੋ ਜੀ, ਇਹ 11 ਮਾਡਲ ਦੀ ਗੱਲ ਕਰਦੇ ਜੀ।
ਠੀਕ ਹੈ ਜੀ।
ਲਾਈਟਾਂ ਬਿਲਕੁਲ ਨਵੀਆਂ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਹੈ ਜੀ, ਜਮਾ ਓਕੇ ਹੈ ਜੀ ਗੱਡੀ।
ਜੀ ਠੀਕ ਹੈ। ਲਓ,
ਸੀਟ ਕਵਰ ਬਾਈ ਜੀ ਇਹਦੇ ਤੁਸੀਂ ਅੰਦਰ ਨਿਗਾਹ ਮਾਰਿਓ, ਸੀਟ ਕਵਰ ਜਮਾ ਹੀ ਨਵੇਂ ਆ ਬਾਈ, ਬਾਹਲੇ ਗੰਦੇ ਸੀਟ ਕਵਰ ਸੀ, ਨਵੇਂ ਚੜਾਏ ਹੈਗੇ, ਹੁਣੀ 14,000 ਰੁਪਇਆ ਲਾਇਆ ਜੀ, ਜਮਾ ਹੀ ਨਵੇਂ ਸੀਟ ਕਵਰ ਐ ਓਕੇ।
ਠੀਕ ਹੈ ਜੀ। ਜੀ ਠੀਕ ਹੈ। ਟਾਇਰ ਤਾਂ ਬਾਈ ਸਾਰੀਆਂ ਗੱਡੀਆਂ ਦੇ ਹਨਾ 80 ਤੋਂ 85 ਪੈਸੇ ਕੰਡੀਸ਼ਨ ਪਈ ਆ। ਇਹਦੇ ਟਾਇਰ ਵੀ ਚੌੜੇ ਲੱਗੇ ਹਨਾ?
ਹਾਂਜੀ, ਇਹਦੇ ਚੌੜੇ ਟਾਇਰ ਆ ਬਾਈ ਜੀ, 16 ਨੰਬਰ ਟਾਇਰ ਆ, ਇਹ ਟਾਇਰਾਂ ਦੀ ਹਾਲਤ ਹੈਗੀ ਆ 90 ਪੈਸੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ
ਲਓ ਵੀ, ਟਾਇਰਾਂ ਦੇ ਵਿੱਚ ਵੀਲ ਕੱਪ, ਠੀਕ ਹੈ। ਜਿੰਨੀ ਗੱਲਬਾਤ ਤੇ ਆਪਾਂ ਉਨੀ ਕਹਿੰਦੇ ਆ। ਇਹ ਵੀ ਤੁਹਾਨੂੰ ਸੈਂਟਰ ਲੌਕ ਦੇ ਨਾਲ ਮਿਲ ਜੂਗੀ ਬਈ। ਬੈਂਪਰ ਵਗੈਰਾ ਟੱਚਿੰਗ ਹੋਣਗੇ, ਮਗਰਲਾ ਬੈਂਪਰ ਸਾਰਾ ਪੇਂਟ ਮਿਲ ਜੂ ਨਾ ਵੀਰੇ?
ਹਾਂਜੀ ਬਾਈ ਜੀ, ਤੇ ਮਗਰਲਾ ਬੰਪਰ ਸਾਰਾ ਪੇਂਟ ਹੈ ਜੀ, ਬਾਕੀ ਸਾਰੀਆਂ ਗੱਡੀਆਂ ਨਾਲ ਸੈਂਟਰ ਲੌਕਿੰਗ ਵਾਲੀਆਂ ਚਾਬੀਆਂ ਤੇ ਸੋਹਣੀਆਂ ਗੱਡੀਆਂ ਜੀ, ਓਕੇ ਆ, ਨੌਨ ਐਕਸੀਡੈਂਟਲ ਗੱਡੀਆਂ ਜੀ।
ਠੀਕ ਜੀ। ਠੀਕ ਹੈ ਜੀ। ਇਹਦੇ ਰੇਟ ਬਾਈ ਜਿਵੇਂ 9 ਮਾਡਲ ਦਾ, 8 ਮਾਡਲ ਦਾ ਘੈਂਟ ਦਿੱਤਾ ਹਨਾ, ਇਹਦਾ ਵੀ ਘੈਂਟ ਜਿਹਾ ਰੇਟ ਦੇ ਦੀ।
ਬਸ ਬਾਈ ਆਪਾਂ ਡਿਮਾਂਡ ਰੱਖਦੇ ਨਹੀਂ, ਰੇਟ ਹੀ ਜਾਇਜ਼ ਦੇ ਦਿਆਂਗੇ।
ਠੀਕ ਹੈ ਬਈ। ਲਓ ਵੀ, ਅੰਦਰੋਂ ਇੱਕ ਵਾਰ ਤੁਸੀਂ ਚੈੱਕ ਕਰੋ ਕਰਾਂ।
ਵੱਡੀ ਟੱਚ ਆ ਬਾਈ ਜੀ, ਸੀਟ ਕਵਰ
ਠੀਕ ਹੈ ਜੀ। ਲਓ ਬਈ, ਬੈਕ ਕੈਮਰਾ, ਠੀਕ ਹੈ, ਵੱਡੀ ਟੱਚ ਲੱਗੀ ਆ, ਨਵੇਂ ਸੀਟ ਕਵਰ ਚੜਾਇਆ ਸੀਟਾਂ ਦੇ ਵਿੱਚ, ਮੈਟਿੰਗ ਵਗੈਰਾ ਨਵੀਂ ਮੈਟਿੰਗ ਹੈ ਵੀਰੇ,
ਹਾਂਜੀ ਜਮੀ ਨਵੀਂ ਜੀ, ਜਮੀ ਨਵੀਂ ਮੈਟਿੰਗ ਆ ਬਾਈ ਜੀ, ਮੈਟ ਵੀ ਬਿਲਕੁਲ ਨਵੇਂ ਆ ਤੇ ਸੀਟ ਕਵਰ ਬਿਲਕੁਲ ਨਵੇਂ ਆ, ਜਮੀ ਨਵੇਂ ਬਾਈ ਜੀ।
ਮੈਟ ਵੀ ਨਵੇਂ ਬਾਈ। ਲਓ ਵੀ, ਸਾਰਾ ਕੁਝ ਹੀ ਨਵਾਂ ਗੱਡੀ ਦੇ ਵਿੱਚ, ਠੀਕ ਆ। ਗੱਡੀ ਚਾਲ ਚਲਾਵੇ ਤੇ ਵੀ ਨਵੀਂ ਆ, ਹੋਰ ਗੱਲਾਂ ਛੱਡੋ।
ਤੁਹਾਨੂੰ ਗੱਡੀ ਨਾ, ਠੀਕ ਆ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਲਈ, ਜਿਹੜੇ ਵੀਰ ਨੇ ਬੁੱਕ ਕਰਨੀ, ਕੋਈ ਵੀ ਗੱਡੀ ਬੁੱਕ ਕਰ ਸਕਦੇ। ਚਾਲ ਚਲਾਏ ਪੱਖੋਂ ਨਾ ਗੱਡੀਆਂ ਵੀਰ ਦੀਆਂ ਬਹੁਤ ਹੀ ਜੈਨੂਅਨ ਚ ਹੁੰਦੀਆਂ ਗੀਆਂ ਤੇ ਰੇਟ ਵੀ ਵੀਰ ਦੇ ਜੈਨੂਅਨ ਹੁੰਦੇ ਆ।
ਬਾਕੀ ਹੋਰ ਪ੍ਰਦੀਪ ਵੀਰੇ, ਸਾਰੀਆਂ ਗੱਡੀਆਂ ਦੀ ਸਰਵਿਸ ਹੋਈ ਵੀ ਆ, ਸਾਰੀਆਂ ਗੱਡੀਆਂ ਨਾਲ ਸੈਂਟਰ ਲੌਕਿੰਗ ਵਾਲੀਆਂ ਚਾਬੀਆਂ ਆਈਆਂ।
ਠੀਕ ਹੈ ਜੀ। ਜੀ, ਲਓ ਬਈ ਚੈੱਕ ਕਰ ਲਓ ਵੀ, 1 ਰੁਪਏ ਦਾ ਕੰਮ ਕਰਾਉਣ ਦੀ ਤੁਹਾਨੂੰ ਲੋੜ ਨਹੀਂ, ਠੀਕ ਆ।
ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ, ਕੋਈ ਵੀ ਕੰਮ ਖਰਚਾ।
ਗੱਡੀ ਤੁਸੀਂ ਲੈਣ ਆਉਣਾ, ਡੀਜ਼ਲ ਪਾਉਣਾ ਤੇ ਗੱਡੀ ਤੁਸੀਂ ਲੈ ਜਾਣੀ ਹੈ, ਠੀਕ ਆ।
ਹਾਂਜੀ।
ਇਹਦਾ ਰੇਟ ਬਾਈ ਜੀ ਦੇਣ ਵਾਲਾ 3 ਲੱਖ
ਬਾਈ ਜਮਾ ਨਿਚੋੜ 3,20,000 ਦੀ ਇਹ ਗੱਡੀ ਦੇ ਦਾਂਗੇ, ਇੰਨੀ ਸੋਹਣੀ ਗੱਡੀ ਨਹੀਂ ਕੋਈ ਦਿੰਦਾ।
ਲਓ ਵੀ, ਮਾਰਕੀਟ 'ਚ ਪਤਾ ਕਰ ਲਓ, ਠੀਕ ਆ। ਇਹ ਰੇਟ ਤੁਹਾਨੂੰ ਇਹ ਕਾਰਾਂ ਦੇ ਮਿਲਣਗੇ 3,70,000, 80,000 ਤੇ ਬਾਈ ਨੇ ਤੁਹਾਨੂੰ ਇਹ ਗੱਡੀ ਦੇ ਦੇਣੀ ਹੈ 3,20,000 ਦੀ।
ਹਾਂਜੀ।
ਇਦੋਂ ਅੱਗੇ ਦੋ 12 ਮਾਡਲ ਵੀ ਆ, ਪਹਿਲੀ ਹੈਗੀ ਚਿੱਟੇ ਰੰਗ ਦੀ।
ਹਾਂਜੀ।
ਇਹ ਬਾਈ ਜੀ 12 ਮਾਡਲ G4 ਆ, ਤੁਸੀਂ ਚੈੱਕ ਕਰੋ ਇੱਕ ਵਾਰ ਗੱਡੀ, ਐਨ ਜਮਾ ਸਾਫ ਸੁਥਰੀ ਪਈ ਹੈ, ਚੰਗੀ ਕੰਡੀਸ਼ਨ ਦੀ ਕਾਰ ਆ ਬਾਈ।
PB 30 Muktsar ਦਾ ਨੰਬਰ ਆ ਬਾਈ ਜੀ।
ਠੀਕ ਹੈ ਬਾਈ ਜੀ।
ਜਮਾ ਐਨ ਓਕੇ ਗੱਲਬਾਤ ਆ ਗੱਡੀ, ਇਹਦੇ ਚ ਹਲਕੀ ਫੁਲਕੀ ਟਚਿੰਗ ਹੈਗੀ ਤੇ ਬਾਕੀ ਗੱਡੀ ਓਰੀਜਨਲ ਆ, ਸੀਸੇ ਸਾਰੇ ਨਾਲ ਦੇ ਗੱਡੀ ਦੇ, ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ।
ਜੀ, ਠੀਕ ਹੈ ਜੀ। ਜੀ, ਤੇ ਲੈ ਵੀ ਟਾਇਰਾਂ ਤੇ ਝਾਤ ਮਰਾ ਦੇ ਕਰ, ਇਹਦੇ ਵੀ ਟਾਇਰਾਂ ਦੇ ਵਿੱਚ ਤੁਹਾਨੂੰ ਅਲਾਏ ਵੀਲ ਮਿਲਣਗੇ, ਉਹ ਵੀ ਕੰਪਨੀ ਫਿਟਡ। ਲਓ ਚੈੱਕ ਕਰੋ ਟਾਇਰਾਂ ਦੀ ਕੰਡੀਸ਼ਨ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਬਈ ਇਹਦੀ ਪਈ ਹੈ। ਚਾਰੋਂ ਟਾਇਰਾਂ ਦੀ ਇੱਕੋ ਜਿਹੀ ਆ। ਬਾਕੀ ਸਾਰੀਆਂ ਗੱਡੀਆਂ ਦੇ ਨਾਲ ਬਈ ਸਟਿੱਪਣੀ ਤੁਹਾਨੂੰ ਹਰੇਕ ਕਾਰ ਨਾਲ ਮਿਲੂਗੀ। ਚਾਰ ਟਾਇਰ ਇੱਕੋ ਜਿਹੇ ਹੋਣਗੇ, ਸਟਿੱਪਣੀ ਵੀ ਤੁਹਾਨੂੰ ਮਿਲੂਗੀ, ਸੈਂਟਰ ਲੌਕ ਦੇ ਨਾਲ ਸਾਰੀਆਂ ਮਿਲਣਗੀਆਂ। ਅੰਦਰ ਇੱਕ ਵਾਰ ਤੁਸੀਂ ਇੰਟੀਰੀਅਰ ਬਾਰੇ ਝਾਤ ਮਾਰ ਲਓ। ਬਾਕੀ ਵੀ ਗਰੁੱਪ ਵੀਡੀਓ ਥੋੜੀ ਵੱਡੀ ਹੋ ਜਾਂਦੀ ਹੈ, ਠੀਕ ਆ, ਇਸ ਕਰਕੇ ਆਪਾਂ ਜਿੰਨੀ ਕੁ ਹੋ ਸਕਦੀ ਉਨੀ ਗੱਲਬਾਤ ਕਰਦੇ ਹੁੰਨੇ ਹੈਗੇ। ਅੰਦਰੋਂ ਇੰਟੀਰੀਅਰ ਬਾਰੇ ਝਾਤ ਮਾਰ ਲਓ, ਗੱਡੀ ਸਾਫ ਸੁਥਰੀ ਪਈ ਆ, ਏਸੀ ਹੀਟਰ ਵਗੈਰਾ ਓਕੇ ਆ, ਨਵੇਂ ਸੀਟ ਕਵਰ ਚੜੇ ਸੀਟਾਂ ਦੇ ਵਿੱਚ, ਮੈਟ ਮੂਟ ਚੰਗੇ ਲੱਗੇ ਆ ਬਈ, ਠੀਕ ਆ। ਇਹਦਾ ਬਾਈ ਜੀ ਰੇਟ?
ਇਹਦਾ ਰੇਟ ਬਾਈ ਲਾਸਟ ਜਮਾ ਨਿਚੋੜੀ 3,70,000 ਦੀ ਇਹ ਗੱਡੀ ਛੱਡ ਦੇਣੀ ਆ।
ਲੈ ਬਈ 3,70,000 ਦੀ ਚਿੱਟੇ ਰੰਗ ਦੀ ਮਿਲ ਜਾਣੀ ਆ, ਤੇ ਜੇ ਕਿਸੇ ਨੇ ਗ੍ਰੇ ਕਲਰ ਦੀ ਲੈਣੀ ਆ, ਇਹ ਵੀ ਬਈ 370 ਦੀ ਦੇ ਦਾਂਗੇ ਆਪਾਂ।
ਇਹ ਵੀ ਗੱਡੀ ਬਾਈ ਲਾਸਟ 370 ਦੀ ਮਿਲ ਜੂ ਗੱਡੀ, ਇਹ ਵੀ ਸੋਹਣੀ, ਇਹਦੇ ਵੀ ਸੀਟ ਕਵਰ ਬਿਲਕੁਲ ਨਵੀਂ ਆ।
ਠੀਕ ਹੈ, ਲੈ ਵੀ ਮਾੜਾ ਜਿਹਾ ਝਾਤ ਮਾਰੋ ਕਰੋ, ਠੀਕ ਆ ਉੱਪਰੋਂ
ਇਹ ਸਾਰੀ ਓਰੀਜਨਲ ਗੱਡੀ, ਸੀਸੇ ਸਾਰੇ ਨਾਲ ਦੇ, ਬੰਪਰਾਂ ਚ ਟਚਿੰਗ ਆ ਜੀ ਕੱਲਿਆਂ ਚ।
ਜੀ। ਠੀਕ ਹੈ ਜੀ। ਲੈ ਵੀ ਅੱਜ ਕਰਾ ਇੱਧਰ ਦੀ ਦਿਖਾਈ ਬਾਈ, ਕਰਾ ਇਹ ਗੱਡੀ ਮਾੜਾ ਜਿਹਾ ਇੱਧਰ ਦੀ ਆਈ ਕਰਾ ਘੁੰਮ ਕੇ।
ਦਿਖਾਉਣੇ ਆ ਜੀ।
ਤੇ ਲੈ ਵੀ ਟਾਇਰਾਂ ਦੇ ਵਿੱਚ ਤੁਹਾਨੂੰ ਇਹਦੇ ਵੀਲ ਕੱਪ ਮਿਲ ਜਾਣਗੇ, ਠੀਕ ਆ, ਸਨੇਕ ਵਾਲੇ, ਤੇ ਟਾਇਰਾਂ ਦੀ ਕੰਡੀਸ਼ਨ ਇਹਦੀ ਬਈ ਚੰਗੀ ਪਈ ਆ, ਠੀਕ ਆ।
ਇਹ ਤਾਂ ਬਾਈ ਜੀ ਨਵੇਂ ਟਾਇਰ ਆ ਸਾਰੇ ਜੀ ਇਹਦੇ,
ਠੀਕ ਹੈ ਜੀ, ਨਵੇਂ ਬਾਈ, ਮਾੜੀ ਮੋਟੀ ਚੱਲੀ ਆ ਟਾਇਰ ਪਵਾ ਕੇ, ਠੀਕ ਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਉਹਨਾਂ ਦੇ 80 ਤੋਂ 85 ਆ, ਇਹ ਤਾਂ 95 ਆ, ਪੰਜ ਕੁ ਪੈਸੇ ਟਾਇਰ ਘਸਿਆ, ਠੀਕ। ਉਹ ਵੀ ਆਪਾਂ ਐਂ ਕਹਿ ਦਿੰਦੇ ਵੀ ਜਦੋਂ ਦੁਕਾਨ ਚੋਂ ਨਿਕਲਦਾ ਟਾਇਰ ਲੱਗ ਜਾਂਦੇ, ਉਹ ਮੰਨ ਲਿਆ ਆਪਾਂ, ਬਾਕੀ ਓਕੇ ਆ। ਇੱਕ ਵਾਰ ਹੁਣ ਤੁਸੀਂ ਇੰਟੀਰੀਅਰ ਵਿੱਚ ਝਾਤ ਮਾਰੋ। ਜਿਵੇਂ ਬਾਈ ਵੀਰ ਨੇ ਤੁਹਾਨੂੰ ਕਹਤਾ, ਠੀਕ ਹੈ, ਜਿਹੜੀ ਗੱਡੀ ਦੇ ਵਿੱਚ ਸੀਟ ਕਵਰ ਨਵੇਂ ਕਹਤੇ ਤਾਂ ਨਵੇਂ ਮਿਲਣਗੇ ਤੁਹਾਨੂੰ। ਇਹਦੇ ਚੈੱਕ ਕਰੋ, ਨਵੇਂ ਸੀਟ ਕਵਰ ਆ, ਮੈਟਿੰਗ ਵੀ ਨਵੀਂ ਆ ਬਾਈ, ਮੈਟ ਵੀ ਨਵੇਂ ਆ, ਠੀਕ ਆ।
ਮੈਟ ਵੀ ਨਵੇਂ ਆ ਬਾਈ ਜੀ।
ਏਸੀ ਹੀਟਰ ਵਗੈਰਾ ਸਾਰੀਆਂ ਕਾਰਾਂ ਦੇ ਬਾਈ ਓਕੇ ਮਿਲ ਜਾਣਗੇ ਤੁਹਾਨੂੰ। ਸਾਰੇ ਸੀਸੇ ਬਾਈ ਨਾਲ ਦੇ ਆ, ਸੱਤ ਵਗੈਰਾ ਚੈੱਕ ਕਰਾ ਦੀ ਬਾਈ, ਬਹੁਤ ਸਾਫ ਸੁਥਰੀ ਸੱਤ ਪਈ ਆ, ਠੀਕ ਆ ਬਾਈ। G4 ਦੇ ਵਿੱਚ ਬਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਠੀਕ ਆ, ਕੱਲੀ ਕੱਲੀ ਸੀਟ ਤੇ ਤੁਹਾਨੂੰ ਬਲੋਰ ਮਿਲਦਾ ਹੁੰਦਾ ਹੈਗਾ।
ਹੁਣ ਆਪਾਂ ਸਾਰੀਆਂ ਗੱਡੀਆਂ ਤੁਹਾਨੂੰ ਜਾਣਕਾਰੀ ਦੇਤੀ ਬਈ, ਇਹ ਵੀ 12 ਮਾਡਲ ਹੈ, ਇਹ ਵੀ ਤੁਹਾਨੂੰ 3,70,000 ਦੀ ਮਿਲ ਜਾਣੀ ਆ। ਲਓ ਬਈ, ਵੀਡੀਓ ਨੂੰ ਕਰੋ ਕਰੋ ਦੱਬ ਕੇ ਸ਼ੇਅਰ, ਤੇ ਜਿਹੜੇ ਵੀਰ ਲੈਣ ਦੇ ਚਾਹਵਾਨ ਆ ਨੋਵਾ ਗੱਡੀ ਤਾਂ ਵੀਰ ਨਾਲ ਕਰ ਲਓ ਸੰਪਰਕ। ਨੰਬਰ ਆਪਾਂ ਵੀਰ ਦੇ ਨਾਲ ਸਕਰੀਨ ਤੇ ਪਾ ਰੱਖਿਆ ਹੈਗੇ, ਠੀਕ ਆ। ਆਪਣੇ ਪੇਜ ਨੂੰ ਬਾਈ ਕਰ ਲਿਓ ਫੋਲੋ, ਬਾਈ ਦਾ ਹੀ ਪੇਜ ਬਣਿਆ ਰਣਜੋਤ ਦਾ ਪੰਜਾਬ ਟੂਰ ਦੇ ਨਾਂ ਤੇ, ਇੰਸਟਾਗ੍ਰਾਮ, ਫੇਸਬੁੱਕ, YouTube ਤੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਕਰ ਲਓ ਸੰਪਰਕ। ਧੰਨਵਾਦ ਜੀ।